ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਜੇ ਤੁਹਾਨੂੰ ਜੋ ਅਸੀਂ ਰਿਸ਼ਤੇ ਦੱਸਦੇ ਹਾਂ, ਉਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਅੱਜ ਆਪਾਂ ਰਿਸ਼ਤਾ ਲੈ ਕੇ ਆਏ ਹਾਂ ਜੀ ਫਿਰੋਜ਼ਪੁਰ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਗੋਤ ਹੈ ਜੀ ਇਹਨਾਂ ਦਾ ਸੰਧੂ ਤੇ ਲੜਕੀ ਦਾ ਡੇਟ ਆਫ ਬਰਥ ਹੈ 2002, ਹਾਈਟ ਹੈ ਜੀ 5 ਫੁੱਟ 6 ਇੰਚ, ਸਟੱਡੀ ਕੀਤੀ ਹੈ BSc nursing ਕੀਤੀ ਹੋਈ ਹੈ ਜੀ। ਇਹ ਦੋ ਭੈਣਾਂ ਤੇ ਇੱਕ ਭਰਾ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ PR ਹੋਵੇ ਜੀ ਤੇ ਲੜਕੇ ਨੂੰ ਜ਼ਮੀਨ 15 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 801। ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਰਾਮਪੁਰਾ ਹੈ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ 95, ਹਾਈਟ ਹੈ ਜੀ 5 ਫੁੱਟ 1 ਇੰਚ, ਸਟੱਡੀ ਕੀਤੀ ਹੈ BSc non medical. ਇਹ ਦੋ ਭੈਣਾਂ ਤੇ ਇੱਕ ਭਰਾ ਹੈ ਜੀ। ਲੜਕੀ ਇਹ ਕੈਨੇਡਾ ਦੇ ਵਿੱਚ PR ਹੈ। ਲੜਕੀ ਅੰਮ੍ਰਿਤਧਾਰੀ ਹੈ ਜੀ ਤੇ ਕੇਸਕੀ ਸਜਾਉਂਦੀ ਹੈ ਇਹ। ਇਹਨਾਂ ਨੂੰ ਲੜਕਾ ਚਾਹੀਦਾ ਜੀ, ਪਹਿਲ ਇਹ ਕੈਨੇਡਾ ਗਏ ਲੜਕੇ ਨੂੰ ਦਿੰਦੇ ਨੇ। ਲੜਕਾ ਅੰਮ੍ਰਿਤਧਾਰੀ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 806। ਤੁਸੀਂ ਸਾਡੇ ਨਾਲ ਇਸ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਭਗਤ ਹੈ ਜੀ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ 97, ਹਾਈਟ ਹੈ ਜੀ 5 ਫੁੱਟ 10 ਇੰਚ, ਸਟੱਡੀ ਕੀਤੀ ਹੈ ਜੀ ਪਲੱਸ 2। ਤਿੰਨ ਭੈਣਾਂ ਤੇ ਇੱਕ ਭਰਾ ਹੈ ਜੀ ਤੇ ਇਹਨਾਂ ਦੀ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ PR ਹੈ। ਲੜਕੇ ਨੂੰ 9 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇਹ ਕੈਨੇਡਾ ਵਿੱਚ PR ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪਹਿਲ ਇਹ ਕੈਨੇਡਾ PR ਲੜਕੀ ਨੂੰ ਦਿੰਦੇ ਨੇ ਤੇ ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਦੀ ਡਿਗਰੀ ਕੀਤੀ ਹੋਵੇ, ਲੜਕੀ ਸੋਹਣੀ ਸੁਨੱਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 812। ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਜੀ ਇਹਨਾਂ ਦਾ ਕਪੂਰਥਲਾ, ਕਾਸਟ ਹੈ ਜੀ ਕੰਬੋਜ ਸਿੱਖ। ਲੜਕੇ ਦਾ ਡੇਟ ਆਫ ਬਰਥ ਹੈ 88, ਹਾਈਟ ਹੈ ਜੀ 5 ਫੁੱਟ 7 ਇੰਚ, ਸਟੱਡੀ ਕੀਤੀ ਹੈ MBA। ਦੋ ਭਰਾ ਨੇ ਜੀ, ਦੂਸਰਾ ਭਰਾ ਇਹਨਾਂ ਦਾ ਮੈਰਿਡ ਹੈ। ਟੋਟਲ ਇਹਨਾਂ ਕੋਲੇ 16 ਕਿੱਲੇ ਜ਼ਮੀਨ ਹੈ ਜੀ। ਲੜਕਾ ਇਹ ਕੈਨੇਡਾ ਦੇ ਵਿੱਚ PR ਹੈ। ਲੜਕਾ ਤਲਾਕਸ਼ੁਦਾ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ। ਪਹਿਲ ਇਹ ਕੈਨੇਡਾ ਦੀ ਲੜਕੀ ਨੂੰ ਦਿੰਦੇ ਨੇ ਤੇ ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਵਧੀਆ ਪੜ੍ਹੀ ਲਿਖੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1351। ਤੁਸੀਂ ਇਸ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਸੰਗਰੂਰ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਹੀ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ 95, ਹਾਈਟ ਹੈ ਜੀ 5 ਫੁੱਟ 9 ਇੰਚ, ਸਟੱਡੀ ਕੀਤੀ ਹੈ ਪਲੱਸ 2। ਦੋ ਭਰਾ ਨੇ ਜੀ ਇਹ ਤੇ ਦੋਨਾਂ ਭਰਾਵਾਂ ਕੋਲ ਟੋਟਲ 2 ਕਿੱਲੇ ਜ਼ਮੀਨ ਹੈ। ਲੜਕਾ ਇਹ ਕੈਨੇਡਾ ਦੇ ਵਿੱਚ PR ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1293। ਤੁਸੀਂ ਸਾਡੇ ਨਾਲ ਇਸ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਰੀਦਕੋਟ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਗੋਤ ਹੈ ਜੀ ਇਹਨਾਂ ਦਾ ਬਰਾੜ। ਲੜਕੇ ਦਾ ਡੇਟ ਆਫ ਬਰਥ ਹੈ 98, ਹਾਈਟ ਹੈ ਜੀ 5 ਫੁੱਟ 6 ਇੰਚ, ਸਟੱਡੀ ਕੀਤੀ ਹੈ BA। ਇਹ ਦੋ ਭਰਾ ਨੇ ਜੀ ਤੇ ਇਹਨਾਂ ਦਾ ਵੱਡਾ ਭਰਾ ਜਿਹੜਾ ਉਹ ਮੈਰਿਡ ਹੈ। ਦੋਨਾਂ ਭਰਾਵਾਂ ਕੋਲ ਟੋਟਲ 20 ਕਿੱਲੇ ਜ਼ਮੀਨ ਹੈ। ਲੜਕਾ ਇਹ USA ਦੇ ਵਿੱਚ PR ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ, ਫੈਮਿਲੀ ਬਰਾਬਰ ਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1486। ਤੁਸੀਂ ਸਾਡੇ ਨਾਲ ਇਸ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਜੋ ਤੁਹਾਨੂੰ ਰਿਸ਼ਤੇ ਦੱਸੇ ਨੇ, ਜੇ ਤੁਹਾਨੂੰ ਇਹਨਾਂ ਰਿਸ਼ਤਿਆਂ 'ਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਜੋ ਸਾਡਾ ਨੰਬਰ ਸਕਰੀਨ 'ਤੇ ਆ ਰਿਹਾ, ਉਸ ਨੰਬਰ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਵੀ ਵੀਰ ਭੈਣ ਨੇ ਆਪਣੇ ਰਿਸ਼ਤੇ ਦੀ ਐਡ ਪਾਉਣੀ ਹੈ ਤਾਂ ਤੁਸੀਂ ਸਾਨੂੰ WhatsApp number 'ਤੇ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ ਜੀ।